ਪੰਜ ਸੌ ਅਤੇ ਹਜ਼ਾਰ ਦੇ ਪੁਰਾਣੇ ਨੋਟ ਜਮ੍ਹਾਂ ਕਰਵਾਉਣ ਦੀ ਆਖਰੀ ਤਰੀਕ ਲੰਘ ਚੁੱਕੀ ਹੈ, ਪਰ ਸਰਕਾਰ ਨੇ ਨਿਯਮਾਂ ਦੇ ਵਿੱਚ ਇੱਕ ਵਾਰੀ ਫਿਰ ਤੋਂ ਬਦਲਾਅ ਕੀਤਾ ਹੈ ਤੇ ਇਸ ਵਾਰ ਐਨ ਆਰ I ਲੋਕਾਂ ਨੂੰ ਰਾਹਤ ਦਿੱਤੀ ਗਈ ਹੈ। ਐਨ ਆਰ I ਲੋਕ ਹੁਣ ਆਪਣੇ ਪੁਰਾਣੇ ਨੋਟ ਬਦਲ ਸਕਣਗੇ। ਆਰ ਬੀ ਆਈ ਵੱਲੋਂ ਜਾਰੀ ਕੀਤੇ ਗਏ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਹੈ ਕਿ ਭਾਰਤੀ ਨਾਗਰਿਕ ਜੋ ਨੌਂ ਨਵੰਬਰ ਤੋਂ ਤੀਹ ਦਸੰਬਰ ਤੱਕ ਵਿਦੇਸ਼ ਵਿੱਚ ਰਹੇ ਸਨ, ਉਹ ਇਸ ਸੁਵਿਧਾ ਦਾ ਲਾਹਾ ਇਕੱਤੀ ਮਾਰਚ ਦੋ ਹਜ਼ਾਰ ਸਤਾਰਾਂ ਤੱਕ ਲੈ ਸਕਦੇ ਨੇ ਅਤੇ ਪ੍ਰਵਾਸੀ ਭਾਰਤੀ ਜੋ ਇਸ ਸਮੇਂ ਦੇ ਦੌਰਾਨ ਵਿਦੇਸ਼ ਵਿੱਚ ਸਨ, ਉਹ ਬੰਦ ਹੋਏ ਨੋਟ ਤੀਹ ਜੂਨ ਦੋ ਹਜ਼ਾਰ ਸਤਾਰਾਂ ਤੱਕ ਬਦਲ ਸਕਦੇ ਨੇ। ਹਾਲਾਂਕਿ ਐਨ ਆਰ I ਭਾਰਤੀਆਂ ਨੂੰ ਫੇਮਾ ਕਾਨੂੰਨ ਦੇ ਤਹਿਤ ਹੀ ਪੁਰਾਣੇ ਨੋਟ ਬਦਲਣ ਦੀ ਛੂਟ ਹੋਵੇਗੀ। ਜ਼ਿਕਰਯੋਗ ਹੈ ਕਿ ਫੇਮਾ ਕਾਨੂੰਨ ਦੇ ਤਹਿਤ ਐਨ ਆਰ I ਪੱਚੀ ਹਜ਼ਾਰ ਰੁਪਏ ਤੱਕ ਦੀ ਰਾਸ਼ੀ ਵਿਦੇਸ਼ ਲਿਜਾ ਸਕਦੇ ਨੇ। ਆਰ ਬੀ ਆਈ ਨੇ ਕਿਹਾ ਹੈ ਕਿ ਨਾਗਰਿਕ ਇਸ ਸੁਵਿਧਾ ਦਾ ਇਸਤੇਮਾਲ ਆਪਣੀ ਨਿੱਜੀ ਸਮਰੱਥਾ ਵਿੱਚ ਇਸ ਸਮੇਂ ਦੇ ਦੌਰਾਨ ਸਿਰਫ ਇੱਕ ਵਾਰ ਹੀ ਕਰ ਸਕਦੇ ਨੇ। ਉਹਨਾਂ ਨੂੰ ਇਸ ਦੇ ਲਈ ਪਹਿਚਾਣ ਪੱਤਰ ਦੇ ਨਾਲ-ਨਾਲ ਇਸ ਗੱਲ ਦਾ ਸਬੂਤ ਵੀ ਮੁਹੱਈਆ ਕਰਵਾਉਣਾ ਪਵੇਗਾ ਕਿ ਉਹ ਇਸ ਸਮੇਂ ਦੇ ਦੌਰਾਨ ਵਿਦੇਸ਼ ਵਿੱਚ ਰਹੇ ਅਤੇ ਉਹਨਾਂ ਨੇ ਨੋਟ ਬਦਲਣ ਦੀ ਸੁਵਿਧਾ ਦਾ ਇਸਤੇਮਾਲ ਇਸ ਤੋਂ ਪਹਿਲਾਂ ਨਹੀਂ ਕੀਤਾ ਸੀ।